ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੰਜਾਬ ਦੇ ਵਿੱਚ। ਅੱਜ ਸਵੇਰੇ BSF ਦੀ ਤਾਇਨਾਤੀ ਕਰ ਦਿੱਤੀ ਗਈ ਹੈ, ਜਿਹੜੇ ਕਿ ਹਰ ਇੱਕ ਵਿਅਕਤੀ ਦੇ ਉੱਤੇ ਤਿੱਖੀ ਨਜ਼ਰ ਰੱਖ ਰਹੀ ਹੈ। ਤਾਂ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ 85 ਦੇ ਕਰੀਬ BSF ਦੇ ਜਵਾਨਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ ਤੇ ਤਾਇਨਾਤੀ ਦਾ ਕਾਰਨ ਹੈ ਲੋਕ ਸਭਾ ਚੋਣਾਂ ਮੰਨਿਆ ਜਾ ਰਿਹਾ ਹੈ, ਕਿਉਂਕਿ ਬਾਰਡਰ ਏਰੀਆ ਹੋਣ ਕਰਕੇ ਜ਼ਿਆਦਾਤਰ ਮੁਸਤੈਦੀ ਜਿਹੜੀ ਹੈ ਇਸ ਪਾਸੇ ਹੁੰਦੀ ਹੈ। ਅਜਿਹੇ ਦੇ ਵਿੱਚ ਸ਼ਰਾਰਤੀ ਅਨਸਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਾ ਹੋ ਸਕਣ, ਇਸ ਕਰਕੇ BSF ਦੀ ਇੱਕ ਕੰਪਨੀ ਦੇ ਤਕਰੀਬਨ 85 ਜਵਾਨਾਂ ਦੀ ਇਹ ਤਾਇਨਾਤੀ ਕਰ ਦਿੱਤੀ ਗਈ ਹੈ। ਅੱਧੇ ਸਵੇਰ ਦੀ ਸ਼ਿਫਟ ਦੇ ਵਿੱਚ ਹੋਣਗੇ ਤੇ ਬਾਕੀ ਨਾਈਟ ਸ਼ਿਫਟ ਦੇ ਵਿੱਚ ਇਹਨਾਂ ਦੀ ਤਾਇਨਾਤੀ ਕੀਤੀ ਗਈ ਹੈ। ਜਿੱਥੇ BSF ਦੇ ਜਵਾਨ ਖੜੇ ਹੋਏ ਤੁਸੀਂ ਵੇਖ ਸਕਦੇ ਹੋ ਤੇ ਉਹਨਾਂ ਦੇ ਨਾਲ ਪੁਲਿਸ ਦੇ ਅਧਿਕਾਰੀ ਵੀ ਮੌਕੇ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪੈਨੀ ਅੱਖ ਰੱਖੀ ਜਾ ਰਹੀ ਹੈ ਹਰ ਇੱਕ ਵਿਅਕਤੀ ਦੇ ਉੱਤੇ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹਾਲਾਂਕਿ ਹੌਲੀ-ਹੌਲੀ ਜੋ ਕਿਹਾ ਜਾ ਰਿਹਾ ਹੈ ਕਿ ਪੈਰਾਮਿਲਟਰੀ ਫੋਰਸਾਂ ਵੀ ਪੰਜਾਬ ਦੇ ਵਿੱਚ ਬੁਲਾਈਆਂ ਜਾਣਗੀਆਂ, ਤਾਇਨਾਤੀ ਕੀਤੀ ਜਾਏਗੀ, ਪਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ ਕਿ ਸਵੇਰੇ ਹੀ BSF ਦੇ ਜਵਾਨਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਅਜਨਾਲਾ ਥਾਣੇ ਦੇ ਬਾਹਰ ਜੋ ਹੈ ਤਾਇਨਾਤੀ ਕੀਤੀ ਗਈ ਹੈ, ਨਾਲ BSF ਦੇ ਜਵਾਨਾਂ ਦੇ ਪੁਲਿਸ ਅਧਿਕਾਰੀ ਵੀ ਖੜੇ ਹੋਏ ਵਿਖਾਈ ਦੇ ਰਹੇ ਨੇ, ਜਿਹੜੇ ਕਿ ਡੇ ਅਤੇ ਨਾਈਟ ਸ਼ਿਫਟਾਂ ਦੇ ਵਿੱਚ ਆਪੋ ਆਪਣੀ ਡਿਊਟੀ ਕਰਨਗੇ ਤੇ ਹਰ ਇੱਕ ਦੇ ਉੱਤੇ ਤਿੱਖੀ ਅੱਖ ਰੱਖਣਗੇ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕੋਈ ਵੀ ਵਿਅਕਤੀ ਕਿਸੇ ਤਰ੍ਹਾਂ ਦੀ ਕੋਈ ਵੀ ਸ਼ਰਾਰਤ ਨਾ ਕਰ ਸਕੇ। ਕਿਉਂਕਿ ਜੇਕਰ ਅਜਨਾਲਾ ਦੀ ਹੀ ਗੱਲ ਕੀਤੀ ਜਾਵੇ ਤਾਂ ਬੇਹੱਦ ਸੰਵੇਦਨਸ਼ੀਲ ਏਰੀਆ ਇਹ ਮੰਨਿਆ ਜਾਂਦਾ ਹੈ, ਕਿਉਂਕਿ ਬਾਰਡਰ ਏਰੀਆ ਹੋਣ ਕਰਕੇ ਜਿੱਥੇ ਇੱਕ ਪਾਸੇ ਘੁਸਪੈਠ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆਉਂਦੀਆਂ ਨੇ ਤੇ ਇਸ ਤੋਂ ਇਲਾਵਾ ਨਸ਼ੇ ਦੀ ਤਸਕਰੀ ਵੀ ਵੱਡੇ ਪੱਧਰ ਤੇ ਹੁੰਦੀ ਹੈ ਬਾਰਡਰ ਏਰੀਆ ਹੋਣ ਕਰਕੇ। ਅਜਿਹੇ ਦੇ ਵਿੱਚ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਠੱਲ ਪਾਈ ਜਾਏ ਤੇ ਇਸ ਕਰਕੇ ਇਹ BSF ਦੇ ਜਵਾਨਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਤਾਂ 85 ਦੇ ਕਰੀਬ ਇਹ ਜਵਾਨਾਂ ਦੀ ਤਾਇਨਾਤੀ ਕੀਤੀ ਗਈ ਹੈ, ਜਿਹੜੇ ਕਿ ਹਰ ਇੱਕ ਦੇ ਉੱਤੇ ਤਿੱਖੀ ਅੱਖ ਰੱਖਣਗੇ। ਦਿਨ ਅਤੇ ਰਾਤ ਦੀਆਂ ਸ਼ਿਫਟਾਂ ਦੇ ਵਿੱਚ ਇਹਨਾਂ ਜਵਾਨਾਂ ਦੇ ਵੱਲੋਂ ਆਪਣੀ ਡਿਊਟੀ ਨਿਭਾਈ ਜਾਏਗੀ। ਤਾਂ ਪਹਿਲੇ ਚਰਨ ਦੇ ਵਿੱਚ ਤਕਰੀਬਨ 85 ਜਵਾਨ ਜਿਹੜੇ ਕਿ BSF ਦੀ ਕੰਪਨੀ ਦੇ ਬੁਲਾਏ ਗਏ ਨੇ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਕਿ ਪੈਰਾਮਿਲਟਰੀ ਫੋਰਸਾਂ ਵੀ ਪੰਜਾਬ ਦੇ ਵਿੱਚ ਅਜਨਾਲਾ ਦੇ ਵਿੱਚ ਲਗਾਈਆਂ ਜਾਣਗੀਆਂ, ਤਾਂ ਕਿ ਕੋਈ ਵੀ ਸ਼ਰਾਰਤ ਨਾ ਕਰ ਸਕੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ BSF ਦੇ ਜਵਾਨ ਖੜੇ ਹੋਏ ਆਪਣੀ ਡਿਊਟੀ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਪੁਲਿਸ ਅਧਿਕਾਰੀ ਵੀ ਮੌਕੇ ਦੇ ਉੱਤੇ ਮੌਜੂਦ ਨੇ। ਤਾਂ ਇਸ ਦਾ ਕਾਰਨ ਇੱਕੋ ਇੱਕ ਹੈ ਕਿ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਨੇ, ਅਜਿਹੇ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ, ਕੋਈ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਆ ਕੇ ਮਾਹੌਲ ਖਰਾਬ ਨਾ ਕਰ ਸਕੇ, ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਇਹਨਾਂ ਤਮਾਮ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ BSF ਦੇ ਜਵਾਨਾਂ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਅਜਨਾਲਾ ਦੇ ਵਿੱਚ BSF ਦੀ ਇੱਕ ਕੰਪਨੀ ਦੇ 85 ਜਵਾਨਾਂ ਦੀ ਤਾਇਨਾਤੀ ਕੀਤੀ ਗਈ ਹੈ ਤੇ ਹੌਲੀ-ਹੌਲੀ ਇਸ ਦੇ ਵਿੱਚ ਵਾਧਾ ਕੀਤਾ ਜਾਏਗਾ। ਇੱਥੋਂ ਤੱਕ ਕਿ ਪੈਰਾ ਮਿਲਟਰੀ ਫੋਰਸਾਂ ਵੀ ਪੰਜਾਬ ਦੇ ਵਿੱਚ ਲਗਾਈਆਂ ਜਾਣਗੀਆਂ।
ਕੀਤੀਆਂ ਜਾਂਦੀਆਂ ਪੁਲਿਸ ਡਿਪਾਰਟਮੈਂਟ ਵੱਲੋਂ, ਕੋਈ ਸੁਰੱਖਿਆ ਫੋਰਸਾਂ ਬਾਹਰੋਂ ਆਈਆਂ?
ਜਿਵੇਂ ਤੁਹਾਨੂੰ ਪਤਾ ਹੈਗਾ ਵੀ ਲੋਕ ਸਭਾ ਚੋਣਾਂ ਜਿਹੜੀਆਂ ਲਾਗੇ ਆ ਰਹੀਆਂ ਹੈਗੀਆਂ, ਉਸ ਸੰਬੰਧ ਦੇ ਵਿੱਚ ਜਿਹੜਾ ਹੈਗੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਜਿਹੜੀ ਹੈ BSF ਦੀ ਜਿਹੜੀ ਇੱਕ ਕੰਪਨੀ ਜਿਹੜੀ ਹੈਗੀ ਆ, ਅਪਰੋਕਸੀਮੇਟਲੀ 85 ਮੈਂਬਰ ਜਿਹੜੇ ਆ ਉਹ ਪਹੁੰਚ ਚੁੱਕੇ ਹੈਗੇ ਆ ਔਰ ਉਹਨਾਂ ਦੇ ਅਸੀਂ ਡੇ ਨਾਈਟ ਦੇ ਜਿਹੜੇ ਆ ਨਾਕਾਬੰਦੀ ਜੀ ਸ਼ੁਰੂ ਕਰਤੀ ਆ ਔਰ ਲਾਅ ਐਂਡ ਆਰਡਰ ਸਥਿਤੀ ਜਿਹੜੀ ਹੈਗੀ ਆ ਬਿਲਕੁਲ ਜਿਹੜੀ ਉਹ ਖਰਾਬ ਨਹੀਂ ਹੋਣ ਦਿੱਤੀ ਜਾਊਗੀ ਔਰ ਪੀਸਫੁਲ ਜਿਹੜੀ ਹੈਗੀ ਆ ਉਹ ਇਲੈਕਸ਼ਨ ਕਰਾਈ ਜਾਣਗੇ।
ਤੇ ਕਿੱਥੇ ਕਿੱਥੇ ਤੈਨਾਤ ਕੀਤੀ ਜਾ ਰਹੀ ਕੰਪਨੀ ਸਰ?
ਇਹ ਵੱਖਰੇ ਵੱਖਰੇ ਅਸੀਂ ਨਾਕੇ ਜਿਹੜੇ ਆ, ਸ਼ਿਫਟਿੰਗ ਨਾਕਾ ਅਸੀਂ ਜਿਹੜੇ ਲਾਉਂਦੇ ਹੈਗੇ ਆ, ਕਿਉਂਕਿ ਬਾਰਡਰ ਏਰੀਆ ਹੋਣ ਕਰਕੇ ਜਿਹੜੇ ਹੈਗੇ ਆ ਪਰਟੀਕੂਲਰ ਇੱਕ ਥਾਂ 'ਤੇ ਨਹੀਂ, ਸ਼ਿਫਟਿੰਗ ਨਾਕਾਬੰਦੀ ਅਸੀਂ ਕੀਤੀ ਕਰਦੇ ਹਾਂ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ ਦਿੰਦੇ ਹੋ?
ਇਹਦਾ ਮੇਨ ਸਰ ਮਤਲਬ ਕੀ ਹੈ ਇਹਦਾ ਨਾਕਾਬੰਦੀ ਕਰਨ ਦਾ ਮੇਨ ਇਹਦਾ?
ਮੇਨ ਮੈਂ ਤਾਂ ਤੁਹਾਨੂੰ ਦੱਸਿਆ ਜਿਵੇਂ ਜੀ ਬਾਰਡਰ ਇਹ ਤੁਹਾਡਾ ਜਿਹੜਾ ਹੈਗਾ ਅਜਨਾਲਾ ਥਾਣਾ ਬਾਰਡਰ ਦੇ ਉੱਤੇ ਪੈਂਦਾ ਹੈਗਾ, ਵੀ ਉਧਰੋਂ ਜਿਹੜੀਆਂ ਪਾਰੋਂ ਗਤੀਵਿਧੀਆਂ ਪਲੱਸ ਡਰੱਗਸ ਨੂੰ ਦੇਖਦੇ ਹੋਏ ਜਾਂ ਕੋਈ ਮਾੜੇ ਚੰਗੇ ਜਿਹੜੇ ਅਨਸਰ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਨੱਥ ਪਾਉਣ ਲਈ ਇਹ ਨਾਕਾਬੰਦੀ ਕੀਤੀ ਜਾਂਦੀ ਹੈ।
ਸਰ, ਹੁਣ ਗਿਣਤੀ ਕਿੰਨੀ, ਆਉਣ ਵਾਲੇ ਸਮੇਂ 'ਚ ਗਿਣਤੀ ਵਧਾਈ ਜਾ ਸਕਦੀ ਹੈ?
ਬਿਲਕੁਲ ਜੀ, ਇਹ ਜਿੱਦਾਂ ਜਿੱਦਾਂ ਸਾਨੂੰ ਪੈਰਾਮਿਲਟਰੀ ਫੋਰਸ ਮਿਲੀ ਜਾਊਗੀ, ਉੱਦਾਂ ਉੱਦਾਂ ਜਿਹੜੇ ਹੈਗੇ ਆ ਇਹ ਹੋਰ ਵੀ ਜਿਹੜੀਆਂ ਨਾਕਾਬੰਦੀ ਪਲੱਸ ਜਿਹੜੀ ਇਹ ਸਖਤੀ ਔਰ ਹੋਰ ਵਧਾਈ ਜਾਊ।
ਇਹ ਕੰਪਨੀ ਇਕੱਲੇ ਅਜਨਾਲੇ ਥਾਣੇ 'ਚ ਕੀਤੀ ਕਿ ਹੋਰ ਵੀ ਕਿੱਥੋਂ ਕੀਤੀ ਜਾ
ਨਹੀਂ, ਅਜੇ ਫਿਲਹਾਲ ਸਾਡੇ ਕੋਲ ਕੰਪਨੀ ਆਈ ਹੈਗੀ ਆ, ਉਹ ਅਸੀਂ ਅਜਨਾਲੇ ਦੇ ਥਾਣੇ ਦੇ ਵਿੱਚ ਹੀ ਤੈਨਾਤ ਕੀਤੀ ਹੈ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ ਕਰਨੀ ਚਾਹੀਦੀ?
ਇਹ ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਕਰਕੇ ਵੀ ਇਲੈਕਸ਼ਨ ਦੇ ਦਾ ਜਿਹੜਾ ਹੈਗਾ ਦੌਰ ਸ਼ੁਰੂ ਹੋਣ ਲੱਗਾ, ਵੀ ਕੋਈ ਵੀ ਮਾੜਾ ਅਨਸਰ ਜਿਹੜਾ ਹੈਗਾ ਉਹਨੂੰ ਜਿਹੜਾ ਅਸੀਂ ਮੱਕੇ ਅੱਖ ਨਹੀਂ ਚੁੱਕਣ ਦੇਵਾਂਗੇ ਔਰ ਬਿਲਕੁਲ ਜਿਹੜਾ ਸਖਤੀ ਰੱਖੀ ਜਾਊਗੀ, ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ ਸਖਤੀ ਸਖਤ ਕੀਤੀ ਜਾਊਗੀ।
ਕੀਤੀਆਂ ਜਾਂਦੀਆਂ ਪੁਲਿਸ?